ਇਹ ਆਪਣਾ ਅਸੀਂ ਗੱਠਾਂ ਦਾ ਪਰਾਲੀ ਦਾ ਇਕੱਠਾ ਕਰਨਾ ਸ਼ੁਰੂ ਕੀਤਾ ਜੀ, ਤੇ ਆਪਾਂ ਨੂੰ FPC ਬਣਾਈ ਸੀ ਅਸੀਂ ਇਹਦੇ ਆਪਣੇ HDFC ਤੇ CI ਦੀ ਮਦਦ ਨਾਲ। ਤੇ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਹੁਣ ਤੁਹਾਨੂੰ ਪਰਾਲੀ ਨੂੰ ਅੱਗ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਆਪਣੇ ਸਾਰੇ ਅਸੀਂ ਪਰਾਲੀ ਦੀਆਂ ਗੱਠਾਂ ਬਣਾਉਣੇ ਵੀ ਆ ਤੇ ਉਹਨੂੰ ਐਜ਼ ਅ ਬਾਇਓਫਿਊਲ ਵਰਤਦੇ ਵੀ ਆ। ਪਹਿਲਾਂ ਇਹ ਰੈਕਰ ਹੈ ਜੀ ਸਾਡਾ ਜਿਹੜਾ ਲਾਈਨਾਂ ਬਣਾਉਂਦਾ, ਇਹ ਲਾਈਨਾਂ ਬਣਾਊਗਾ ਪਰਾਲੀ ਤੋਂ ਬਾਅਦ ਦੀਆਂ। ਉਸ ਤੋਂ ਬਾਅਦ ਮੇਨ ਕੰਮ ਆਪਣੇ ਆ ਬੇਲਰ ਦਾ ਜੀ, ਜਿਹੜਾ ਇਹ ਆਪਣਾ ਗੱਠਾਂ ਬਣਾਉਂਦਾ। ਪਰਾਲੀ ਇੱਥੋਂ ਨਿਕਲ ਕੇ ਜੀ ਇਹ ਪਰਾਲੀ ਨੂੰ ਕੰਪਰੈਸ ਕਰਕੇ ਉਹਦੀ ਬਿਲਕੁਲ ਉਹਦੇ ਚੋਂ ਹਵਾ ਕੱਢ ਦਿੰਦਾ ਤੇ ਬਿਲਕੁਲ ਉਹਦੀ ਐ ਮੰਨੋ 20 ਤੋਂ 25 ਕਿਲੋ ਦੀ ਗੱਠ ਤਿਆਰ ਕਰ ਦਿੰਦਾ, ਤੇ ਉਹ ਕਿਸਾਨ ਦੇ ਖੇਤ ਚੋਂ 2 ਤੋਂ 3 ਦਿਨ ਦੇ ਵਿੱਚ ਵਿੱਚ ਚੱਕੀ ਜਾਂਦੀ ਹੈ, ਤੇ ਨਾ ਹੀ ਉਹਨੂੰ ਅੱਗ ਲਾਉਣ ਦੀ ਕੋਈ ਜ਼ਰੂਰਤ ਰਹੂਗੀ ਤੇ ਸਾਰਾ ਵਾਤਾਵਰਨ ਵੀ ਬਚੂਗਾ।
ਮੈਂ 19 ਤੋਂ ਲੈ ਕੇ ਅੱਗ ਨਹੀਂ ਲਾਈ ਹੈਗੀ। ਪਹਿਲਾਂ ਮਲਚਿੰਗ ਔਰ ਐਮਬੀ ਪਲਾਉ ਵਰਤਦਾ ਸੀ, ਹੁਣ ਸਾਨੂੰ ਜੀ CI foundation ਤੇ HDFC bank ਨੇ ਜੀ ਸੁਪਰ ਸੀਡਰ ਦੇ ਦਿੱਤੇ, ਜਿਨ੍ਹਾਂ ਦੀ ਬਦੌਲਤ ਮੈਂ ਸਾਰਾ ਮਲਬਾ ਵਿੱਚੇ ਮਿਲਾ ਰਿਹਾ, ਨਾਲ ਸਾਡਾ ਖਰਚਾ ਘਟ ਰਿਹਾ ਜੀ।
ਇਹ ਜਿਹੜੀ ਆਪਣਾ ਤੁਹਾਨੂੰ ਦੱਸਿਆ ਮੈਂ ਵੀ ਕਿਸਾਨ ਵੀਰਾਂ ਤੋਂ ਅਸੀਂ ਪਰਾਲੀ ਇਕੱਠੀ ਕਰੀ ਹੈ, ਉਹ ਸਾਰੀ ਦਾ ਅਸੀਂ ਇਹ ਡੰਪ ਲਾਇਆ ਉਰੇ, ਤੇ ਇੱਥੇ ਮੰਨੋ ਮੋਟਾ ਮੋਟਾ 150 ਟਰਾਲਾ ਏ, ਤੇ ਜਿਹੜਾ ਕਿ ਅਸੀਂ 450 ਤੋਂ 500 ਕਿੱਲੇ ਚੋਂ ਇਕੱਠਾ ਕੀਤਾ ਇੱਕ ਮਸ਼ੀਨ ਰਾਹੀਂ। ਇਹ ਜਿਹੜੇ ਹੁਣ ਇਹ ਨੇ ਸਾਡੇ ਸੁਪਰ ਸੀਡਰ ਜੀ, ਪਿੱਛੇ ਸਾਡਾ ਰੋਟੋ ਸੀਡਰ ਖੜਾ ਤੇ ਆਹ ਆਪਣਾ ਪਲਾਓ ਹੈ ਜੀ। ਤੇ ਇਹ ਸਾਰੇ ਵੀ ਆਪਾਂ ਨੂੰ ਜੇ ਤੁਸੀਂ ਬੇਲਰ ਦੀ ਜਗ੍ਹਾ ਆਪਣਾ ਜਿਹੜੇ ਵੀ ਹਾਈਬ੍ਰਿਡ ਬੀਜ ਵਰਤਦੇ ਆ, ਉਹਦੇ ਵਿੱਚ ਇਹ ਤੁਹਾਡੀ ਪਰਾਲੀ ਨੂੰ ਵਿੱਚ ਹੀ ਮਿਕਸ ਕਰ ਦੂਗਾ। ਇਹਦੇ 'ਚ ਆਪਾਂ ਨੂੰ ਬਹੁਤ ਬੈਨੀਫਿਟ ਹੋਊਗਾ ਵੀਰੇ, ਤੇ ਮੇਨ ਜਿਹੜਾ ਕਾਰਨ ਹੈ ਸਿਰਫ ਅੱਗ ਤੋਂ ਆਪਾਂ ਬਹੁਤ ਜਲਦੀ ਰਾਹਤ ਪਾ ਸਕਦੇ ਹਾਂ।
CI foundation ਤੇ HDFC bank ਨਾ ਤਿੰਨ ਚੀਜ਼ਾਂ ਤੇ ਜ਼ਿਆਦਾਤਰ ਫੀਲਡ ਤੇ ਕੰਮ ਕਰਦੀ ਹੈ। ਜਿਵੇਂ ਮਸ਼ੀਨਾਂ ਨਾਲ ਜਿਹੜੀ ਪਰਾਲੀ ਆ ਉਹ ਮਿੱਟੀ ਦੇ ਵਿੱਚ ਮਿਕਸ ਕਰਦੀ ਆ, ਜਾਂ ਜਿਹਨੂੰ ਮਿੱਟੀ ਦੇ ਵਿੱਚ ਮਿਕਸ ਕਰਨ ਨੂੰ ਦਿੱਕਤ ਆਉਂਦੀ ਆ ਉਹ ਬੇਲਰ ਰਾਹੀਂ ਬਾਹਰੇ ਕੱਢਦਾ ਪਰਾਲੀ ਨੂੰ, ਹਨਾ ਜੀ। ਤੇ ਦੂਜਾ ਕੰਮ ਕਰ ਰਹੀ ਹੈ ਬਾਇਓਗੈਸ ਪਲਾਂਟ ਤੇ। ਪਰਾਲੀ, ਪਾਣੀ ਤੇ ਗੋਬਰ, ਤਿੰਨ ਚੀਜ਼ਾਂ ਦਾ ਮਿਸ਼ਰਣ ਕਰਨਗੇ, ਜਿਹਦੇ ਨਾਲ ਲਗਭਗ ਉਹ ਇੱਕ ਵਾਰੀ ਭਰੇ ਤੇ 8 ਮਹੀਨੇ ਗੈਸ ਦਿੰਦਾ ਬਾਇਓਗੈਸ ਪਲਾਂਟ ਆ ਜਿਹੜਾ। ਉਹ ਜਿਹੜੀ ਗੈਸ ਆ ਉਹ ਗੁਰੂ ਘਰ ਦੇ ਵਿੱਚ ਚਾਹ ਬਣਾਉਣ ਦੇ ਕੰਮ, ਹਨਾ ਜੀ, ਡੇਲੀ ਯੂਜ਼ ਦੇ ਵਿੱਚ ਕੰਮ ਆਊਗਾ।
ਹੋਰ ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦਾ ਵੀ ਅੱਗ ਨਾ ਲਾਈ ਜਾਵੇ, ਵੀ ਇਹਨੂੰ ਜਿੰਨਾ ਮਲਬਾ ਇਹਨੂੰ ਸਾਰਾ ਵਿੱਚ ਧਰਤੀ ਦੇ ਵਿੱਚ ਵਾਹਿਆ ਜਾਵੇ।
ਮੇਰਾ ਨਾਮ ਵੀਰੇ ਦਲਵੀਰ ਸਿੰਘ ਹੈ ਜੀ, ਪਿੰਡ ਮੇਰਾ ਝਨੇੜੀ ਹੈ ਜੀ, ਤੇ ਅਸੀਂ CII ਨਾਲ ਜੁੜੇ ਹੋਏ ਹਾਂ ਜੀ।
CI foundation ਜਿਹੜੀ ਕਿਸਾਨਾਂ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ, ਵਾਤਾਵਰਨ ਨੂੰ ਬਚਾਉਣ ਦੀ ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ।
ਹਾਂਜੀ।
ਸੋ ਕਿਸ ਤਰ੍ਹਾਂ ਉਹ ਛੋਟੇ ਕਿਸਾਨਾਂ ਦੀ ਮਦਦ ਕਰ ਰਹੀ ਹੈ?
ਛੋਟੇ ਕਿਸਾਨਾਂ ਦੀ ਮਦਦ ਜਿਹੜੀ ਮੇਨ ਬਾਈ ਜੀ ਗੱਲ ਹੈ, ਛੋਟੇ ਕਿਸਾਨਾਂ ਦੀ ਦਿੱਕਤ ਜਿਹੜੀ ਹੁੰਦੀ ਹੈ ਉਹਨਾਂ ਦੇ ਇੰਪਲੀਮੈਂਟਾਂ ਦੀ, ਉਹਨਾਂ ਕੋਲੇ ਸਾਧਨ ਨਹੀਂ ਹੁੰਦਾ ਕੋਈ ਵੀ ਮਸ਼ੀਨਰੀ ਦਾ। ਟਰੈਕਟਰ ਹਰੇਕ ਕੋਲੇ ਹੈਗਾ ਅੱਜ ਦੀ ਘੜੀ, ਕਿਉਂਕਿ ਮਗਰ ਮਸ਼ੀਨਰੀ ਨਹੀਂ, ਮਸ਼ੀਨਰੀ ਬਹੁਤ ਮਹਿੰਗੀ ਹੈ। ਉੱਥੇ ਹੀ CII foundation ਕੀ ਕਰ ਰਹੀ ਹੈ, ਕਿਸਾਨਾਂ ਨੂੰ ਫ੍ਰੀ ਆਫ ਕਾਸਟ ਤੇ ਮਸ਼ੀਨਰੀ ਦੇ ਰਹੀ ਹੈ ਪਿੰਡ ਦੀਆਂ ਸੁਸਾਇਟੀਆਂ 'ਚ, ਤੇ ਕਿਸਾਨਾਂ ਨੂੰ ਸਿਰਫ ਇੱਕ ਬਹੁਤ ਛੋਟੀ ਅਮਾਊਂਟ ਜਿਹੜੀ ਦਿੰਦੀ ਹੈ, ਸਿਰਫ ਜਿਹੜੀ ਇਹਦੀ ਸਰਵਿਸ ਕੋਸਟ ਨੂੰ ਮੇਨਟੇਨ ਰੱਖਦੀ ਹੈ, ਸਿਰਫ ਉਨੀ ਅਮਾਊਂਟ ਤੇ ਕਿਸਾਨ ਨੂੰ ਵਰਤਣ ਲਈ ਮਸ਼ੀਨ ਦਿੱਤੀ ਜਾਂਦੀ ਹੈ, ਤੇ ਕਿਸਾਨ ਨੂੰ ਬਿਨਾਂ ਕੋਈ ਇਹਦਾ ਮੁੱਲ ਦੇ ਪੈਸੇ ਬਦਲੇ ਕਿਸਾਨ ਆਪਦੀ ਸਾਰੀ ਫਸਲ ਇਹਨੂੰ ਬੀਜ ਸਕਦਾ ਹੈ ਜੀ।
ਛੋਟੇ ਕਿਸਾਨ ਕੋਆਪਰੇਟਿਵ ਸੁਸਾਇਟੀ ਤੋਂ ਇਹ ਮਸ਼ੀਨ ਲੈ ਸਕਦੇ ਨੇ ਸਿਰਫ ਛੋਟੇ ਜਿਹੇ ਮੁੱਲ ਨਾਲ?
ਹਾਂਜੀ, ਜੀ ਜੀ, ਦਿਨ ਦੀ ਬਹੁਤ ਛੋਟੀ ਕੋਸਟ ਹੁੰਦੀ ਹੈ ਜੀ।
ਸੋ ਇਹਦੇ ਨਾਲ ਹੋਰ ਕਿਹੜੇ ਕਿਹੜੇ ਪਿੰਡ ਅਡਾਪਟ ਕੀਤੇ ਗਏ ਨੇ ਜੀ ਫਾਊਂਡੇਸ਼ਨ ਵੱਲੋਂ?
ਇਹ ਪਿੰਡ ਸਰ ਜਿਵੇਂ ਇਹ ਹੈ, ਇੱਕ ਇਹ ਪਿੰਡ ਨਹੀਂ ਅਡਾਪਟ ਕਰਦੀ ਸਰ CI foundation, ਇਹ ਸੁਸਾਇਟੀਜ਼ ਨੂੰ ਅਡਾਪਟ ਕਰਦੀ ਹੈ। ਸੁਸਾਇਟੀ ਦੇ ਅੰਡਰ ਜਿੰਨੇ ਵੀ ਪਿੰਡ ਆਉਂਦੇ ਨੇ, ਜਿਵੇਂ ਹੁਣ ਇਹ ਹੈ ਇਹਦੀ ਸੁਸਾਇਟੀ, ਜਿਵੇਂ ਆਪਣਾ ਸੰਘਰੇੜੀ ਹੈ, ਰੇਤਗੜ੍ਹ ਹੈ, ਇਹ ਤਿੰਨ ਪਿੰਡਾਂ ਦੀ ਸੁਸਾਇਟੀ ਹੈ। ਤੇ ਇਹਦੇ 'ਚ ਕੀ ਹੈ ਮੇਨ, ਇਹ ਤਿੰਨੇ ਪਿੰਡਾਂ 'ਚ ਇਹ ਮਸ਼ੀਨ ਜਾਊਗੀ। ਜਿਹੜਾ ਵੀ ਕਿਸਾਨ ਉਹ ਕਰਦਾ, ਉਹ ਆਪਦਾ ਪਹਿਲਾਂ ਆ ਕੇ ਆਪਦਾ ਨੰਬਰ ਲਗਵਾ ਸਕਦਾ, ਜਿਵੇਂ ਐਜ਼ ਅ ਵੀ ਮੈਂ ਇੰਨੀ ਤਰੀਕ ਨੂੰ ਲੈ ਕੇ ਜਾਣੀ ਆ, ਬੁਕਿੰਗ ਕਰਵਾ ਸਕਦਾ ਵੀ ਸੁਸਾਇਟੀ 'ਚ ਹੀ ਜਿਹੜੇ ਸੈਕਟਰੀ ਸਾਹਿਬ ਨੇ ਆਪਣੇ, ਉਹਨਾਂ ਕੋਲ ਆ ਕੇ ਉਹ ਕੁਝ ਵੀ ਆਪ ਦੱਸ ਸਕਦਾ ਵੀ ਮੈਂ ਆਹ ਤਰੀਕ ਤੋਂ ਆਹ ਤਰੀਕ ਤੱਕ ਮਸ਼ੀਨ ਲੈ ਕੇ ਜਾਊਂਗਾ।
ਤੇ ਕਿਹੜੇ ਕਿਹੜੇ ਪਾਰਟਨਰਸ ਜੁੜੇ ਹੋਏ ਨੇ ਜੀ ਇਸ ਫਾਊਂਡੇਸ਼ਨ ਨਾਲ?
ਇਸ ਨਾਲ ਜੀ ਮੇਨ ਜਿਹੜਾ ਹੈਗਾ ਪਾਰਟਨਰ, ਇੱਕੋ ਹੀ ਪਾਰਟਨਰ ਹੈ, HDFC ਜਿਹੜਾ ਆਪਣਾ। HDFC ਨੇ ਹੀ ਸਭ ਤੋਂ ਜ਼ਿਆਦਾ ਸਪੋਰਟ ਕਰੀ ਹੈ ਤੇ ਨਾਲ ਉਹਨਾਂ ਦੇ ਮਿਲ ਕੇ CI ਨਾਲ ਅਸੀਂ ਸਾਰਾ ਇਹ ਕੰਮ ਕਰ ਰਹੇ ਹਾਂ ਤੇ ਅੱਗ ਨੂੰ ਮੇਨ ਮੱਦੇਨਜ਼ਰ ਰੱਖਦੇ ਹੋਏ ਸਾਰਿਆਂ ਨੇ ਇਹਨਾਂ ਨੇ ਉਹ ਕਰਿਆ ਸਾਡੇ ਨਾਲ ਮਿਲ ਕੇ।
ਮੇਰਾ ਨਾਮ ਰਾਜਪਾਲ ਸਿੰਘ ਆ ਜੀ।
ਠੀਕ ਹੈ ਭਾਜੀ, ਤੁਸੀਂ CIA foundation ਦੇ ਥਰੂ ਤੁਸੀਂ ਜਿਹੜੇ ਇਹ ਖੇਤੀਬਾੜੀ ਦੇ ਜਿਹੜੇ ਸਾਧਨ ਯੂਜ਼ ਕੀਤੇ ਨੇ ਆਪਾਂ ਬੇਲਰ ਅਤੇ ਰੈਚ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਅਸਲ 'ਚ ਪਹਿਲਾਂ ਜਿਵੇਂ ਅਸੀਂ 2018 ਤੱਕ ਤਾਂ ਅੱਗ ਲਾਉਂਦੇ ਸੀਗੇ ਹੈ ਨਾ ਜੀ, ਅਤੇ ਜਿਵੇਂ ਮੇਰੇ ਫਾਦਰ ਸਾਹਿਬ ਖੇਤੀ ਦੇ ਕੰਮ ਕਰਦੇ ਨੇ ਸ਼ੁਰੂ ਤੋਂ, ਅਤੇ ਅੱਗ ਲਾਉਂਦੇ ਲਾਉਂਦੇ ਜਿਵੇਂ ਆਪਾਂ ਨੂੰ ਵੀ ਹੈ ਨਾ ਹੁੰਦਾ ਵੀ ਆਪਾਂ ਅੱਗ ਨਾ ਲਾਈਏ, ਅਤੇ ਜਿਵੇਂ ਸਰਕਾਰ ਦੀ ਸਖਤਾਈ ਆ ਅਤੇ ਉਹਦੇ ਨਾਲ ਬੰਦਾ ਅੱਗ ਦੇ ਜਿਵੇਂ ਅੱਗ ਨਾ ਲਾਉਣ ਦੇ ਵੱਲ ਨੂੰ ਜ਼ਿਆਦਾ ਜਾਂਦਾ। ਅਤੇ ਉਸ ਤੋਂ ਬਾਅਦ ਜਿਵੇਂ ਕੋਈ ਆਪਾਂ ਨੂੰ ਸਾਧਨ ਨਹੀਂ ਮਿਲਦਾ ਵੀ ਅੱਗ ਲਾਈਏ ਨਾ ਲਾਈਏ, ਕਿਸ ਤਰ੍ਹਾਂ ਲਾਈਏ ਹੈ ਨਾ, ਕਿਸ ਤਰ੍ਹਾਂ ਨਾ ਲਾਈਏ ਅੱਗ। ਅਤੇ ਉਦੋਂ ਉਸ ਤੋਂ ਬਾਅਦ ਅਸੀਂ ਜਿਵੇਂ ਸੇ ਫਾਊਂਡੇਸ਼ਨ ਇੱਥੇ HDFC ਨਾਲ ਮਿਲ ਕੇ ਨਾ ਮਸ਼ੀਨਾਂ ਦਿੱਤੀਆਂ ਸੀਗੀਆਂ, ਰੈਕ ਅਤੇ ਬੇਲਰ, ਅਤੇ ਅਸੀਂ ਫਿਰ ਇਹਨਾਂ ਨਾਲ ਟੱਚ 'ਚ ਆਏ। ਅਤੇ ਉਸ ਤੋਂ ਬਾਅਦ ਅਸੀਂ ਜਿਵੇਂ ਇਹਨਾਂ ਨੂੰ ਅਸੀਂ ਹਫ਼ਤਾ ਪਹਿਲਾਂ ਦੱਸ ਦਿੰਦੇ ਸੀਗੇ ਵੀ ਅਸੀਂ ਇੰਨੇ ਇੰਨੇ ਦਿਨਾਂ ਬਾਅਦ ਅਸੀਂ ਝੋਨਾ ਕੱਟਾਂਗੇ ਅਤੇ ਉਸ ਤੋਂ ਬਾਅਦ ਅਸੀਂ ਮਤਲਬ ਕਿ ਇੰਨੇ ਦਿਨਾਂ ਤੱਕ ਬਿਜਾਈ ਕਰਨੀ ਆ, ਅਤੇ ਉਹ ਮਤਲਬ ਕਿ ਅਸੀਂ ਇਹਨਾਂ ਨੂੰ ਬੁੱਕ ਕਰਵਾ ਦਿੰਦੇ ਸੀਗੇ ਅਤੇ ਇਹ ਜਿਵੇਂ ਇੱਕ ਹਫ਼ਤੇ ਬਾਅਦ ਆ ਜਾਂਦੇ ਸੀਗੇ, ਰੈਕ ਮਾਰ ਕੇ 2 ਦਿਨ ਬਾਅਦ ਇਹ ਬੇਲਿੰਗ ਕਰ ਦਿੰਦੇ ਸੀਗੇ। ਜਿਹੜੀ ਇਹਨਾਂ ਦੀ ਲੇਬਰ ਸੀਗੀ ਉਹ ਮਤਲਬ ਨਾਲ ਦੀ ਨਾਲ ਇਹ ਚੱਕ ਕੇ ਲੈ ਜਾਂਦੇ ਸੀਗੇ ਜੀ। ਅਤੇ ਮਤਲਬ ਕਿ ਇਹਦਾ ਫਾਇਦਾ ਹੀ ਹੋਇਆ, ਜਿਵੇਂ ਪਹਿਲਾਂ ਤਾਂ ਅਗਲਾ ਜਿਵੇਂ ਸਰਕਾਰ ਆ, ਸਰਕਾਰ ਦੇ ਹੈ ਨਾ ਪਰਚੇ ਤੋਂ ਬਚ ਜਾਂਦੇ ਹਾਂ, ਅਤੇ ਦੂਜਾ ਆਪਾਂ ਨੂੰ ਇਹ ਵੀ ਹੋ ਜਾਂਦਾ ਜਿਵੇਂ ਵਾਤਾਵਰਨ ਪ੍ਰੇਮੀ ਬਣ ਜਾਂਦੇ ਹਾਂ, ਜਾਂ ਆਪਾਂ ਕਿਤੇ ਸਮਾਜ 'ਚ ਵੀ ਜਾ ਕੇ ਕਹਿ ਸਕਦੇ ਹਾਂ ਨਾ ਵੀ ਅਸੀਂ ਅੱਗ ਨਹੀਂ ਲਾਉਂਦੇ। ਨਹੀਂ ਆਪਾਂ ਸਮਾਜ 'ਚ ਜਿਵੇਂ ਕਹਿ ਦਿੰਦੇ ਨੇ ਇਹ ਤਾਂ ਅੱਗ ਲਾਉਂਦੇ ਨੇ, ਆਪਾਂ ਨੂੰ ਨੀਵੀਂ ਪਾ ਕੇ ਖੜ੍ਹਨਾ ਪੈ ਜਾਂਦਾ। ਘੱਟੋ ਘੱਟ ਆਪਾਂ ਨੂੰ ਇੰਨਾ ਤਾਂ ਹੋ ਜਾਂਦਾ ਵੀ ਆਪਾਂ ਕਹਿ ਦਿੰਦੇ ਵੀ ਅਸੀਂ ਅੱਗ ਨਹੀਂ ਲਾਉਂਦੇ ਹੈ ਨਾ ਜੀ। ਇਹ ਚੀਜ਼ ਦਾ ਬਹੁਤ ਫਾਇਦਾ ਹੋ ਜਾਂਦਾ।
ਹੋਰ ਕਿਸਾਨ ਵੀਰ ਨੂੰ ਵੀ ਤੁਸੀਂ ਇਸ ਦੇ ਪ੍ਰਤੀ ਜਾਗਰੂਕ ਕਰ ਰਹੇ ਹੋ?
ਹਾਂਜੀ, ਜਿਵੇਂ ਜੇ ਆਪਾਂ ਇਨਵਾਇਰਮੈਂਟ ਦੇ ਤੌਰ 'ਤੇ ਵੀ ਆਪਾਂ ਇਨਵਾਇਰਮੈਂਟ ਨੂੰ ਦੂਸ਼ਿਤ ਹੋਣ ਤੋਂ ਬਚਾਉਂਦੇ ਹਾਂ, ਦੂਜਾ ਜਿਹੜੀ ਆਪਣੀ ਮਿੱਟੀ ਆ ਇਹਨੂੰ ਮਾਂ ਵੀ ਕਹਿ ਦਿੰਦੇ ਆਪਾਂ, ਉਹਨੂੰ ਵੀ ਦੂਸ਼ਿਤ ਹੋਣ ਤੋਂ ਬਚਾ ਦਿੰਦੇ। ਜਿਹੜੇ ਮਿੱਤਰ ਕੀੜੇ ਨੇ ਉਹ ਨਹੀਂ ਮਰਦੇ ਇਹਦੇ ਵਿੱਚੋਂ ਹੈ ਨਾ ਜੀ। ਅਤੇ ਜਿਹੜੀ ਆਪਣੀ ਮਿੱਟੀ ਆ ਉਹਦੀ ਜਿਵੇਂ ਕਹਿੰਦੇ ਸੇਕ ਨਾਲ ਨਾ ਕਾਫੀ ਨੁਕਸਾਨ ਹੁੰਦੇ ਨੇ, ਅੱਗ ਲਾਉਣ ਨਾਲ ਨੁਕਸਾਨ ਹੁੰਦੇ ਨੇ, ਆਪਾਂ ਆਪਣੀ ਮਿੱਟੀ ਨੂੰ ਵੀ ਨੁਕਸਾਨ ਤੋਂ ਬਚਾ ਲੈਂਦੇ ਹਾਂ।
ਇੱਕ ਇਹ ਵੀ ਮਿੱਥ ਹੈ, ਕਹਿੰਦੇ ਜੀ ਸਿੱਧੀ ਬਿਜਾਈ ਤੋਂ ਬਾਅਦ ਕਾਫੀ ਫਸਲ 'ਚ ਆਪਾਂ ਕਹਿ ਦਈਏ ਬਿਮਾਰੀ ਆ ਜਾਂਦੀ ਹੈ, ਉਸ ਦੇ ਬਾਰੇ ਕੋਈ ਐਕਸਪੀਰੀਅੰਸ ਤੁਹਾਡਾ?
ਇੱਕ ਨਾ ਪਹਿਲਾਂ ਕਹਿ ਦਿੰਦੇ ਸੀਗੇ ਵੀ ਇਹ 'ਚ ਗੁਲਾਬੀ ਸੁੰਡੀ ਆ ਜਾਂਦੀ ਹੈ ਜਾਂ ਸੁੰਡ ਕਹਿ ਦਿੰਦੇ ਹਾਂ ਮੇਨ ਆਪਾਂ ਹੈ ਨਾ, ਸਾਰੇ ਪਿੰਡਾਂ 'ਚ ਕਹਿੰਦੇ ਨੇ ਸੁੰਡ ਆਉਂਦਾ। ਸੁੰਡ ਅਸਲ 'ਚ ਇਨਵਾਇਰਮੈਂਟ ਕਰਕੇ, ਜਿਵੇਂ ਆਪਣਾ ਟੈਂਪਰੇਚਰ ਹੁੰਦਾ ਨਾ, ਟੈਂਪਰੇਚਰ ਕਰਕੇ ਜ਼ਿਆਦਾ ਆਉਂਦਾ। ਜਿਵੇਂ ਪਿਛਲੇ ਸਾਲ ਟੈਂਪਰੇਚਰ ਮਤਲਬ ਕਿ ਅੱਪ ਰਿਹਾ ਸੀਗਾ, ਉਹਦੇ ਕਰਕੇ ਕੀੜਾ। ਇਸ ਸਾਲ ਵੀ ਤਾਂ ਸਾਰਿਆਂ ਨੇ ਸੁਪਰ ਸੀਡਰ ਨਾਲ ਸੋਇੰਗ ਕੀਤੀ ਆ ਨਾ ਬਿਜਾਈ ਕੀਤੀ ਆ, ਮੈਨੂੰ ਲੱਗਦਾ ਵੀ ਇਸ ਸਾਲ ਦਾ ਕੋਈ ਕੇਸ ਹੀ ਨਹੀਂ ਆਇਆ ਸੁੰਡੀ ਦਾ, ਕਿਉਂ ਨਹੀਂ ਆਇਆ ਹੈ ਨਾ। ਉਹ ਮਤਲਬ ਵੀ ਆਪਾਂ ਨੂੰ ਸਮਝਣ ਦੀ ਲੋੜ ਆ ਥੋੜ੍ਹੀ ਜਿਹੀ।
ਵੀ ਜਿਹੜਾ ਸੁੰਡਾ ਉਹ ਟੈਂਪਰੇਚਰ ਕਰਕੇ ਆਉਂਦਾ ਮੇਨ। ਜਿਨ੍ਹਾਂ ਨੇ ਅੱਗ ਲਾਈ ਸੀਗੀ ਪਿਛਲੇ ਸਾਲ, ਉਹਨਾਂ ਕੋਲੇ ਵੀ, ਉਹਨਾਂ ਦੀ ਖੇਤਾਂ 'ਚ ਵੀ ਸੁੰਡ ਆਇਆ ਸੀਗਾ। ਜਿਨ੍ਹਾਂ ਨੇ ਵਿੱਚ ਮਤਲਬ ਪਰਾਲੀ ਨੂੰ ਰਲਾਇਆ ਸੀਗਾ, ਉਹਨਾਂ ਦੇ ਵੀ ਸੁੰਡ ਆਇਆ ਸੀਗਾ। ਜਿਨ੍ਹਾਂ ਨੇ ਬੇਲਰ ਕਰਿਆ ਸੀਗਾ, ਉਹਨਾਂ ਨਾਲ ਵੀ। ਤੇ ਇਸ ਸਾਲ ਟੈਂਪਰੇਚਰ ਘੱਟ ਰਿਹਾ, ਦੇਖ ਲਓ ਠੰਡ ਰਹੀ ਆ, ਦਸੰਬਰ ਵਾਲੀ ਨਵੰਬਰ ਦੇ ਵਿੱਚ ਠੰਡ ਪੈ ਗਈ ਤੇ ਉਹਦੇ ਕਰਕੇ ਸੁੰਡ ਦਾ ਕੇਸ ਕੋਈ ਵੀ ਨਹੀਂ ਆਇਆ।
ਇਸ ਫਾਊਂਡੇਸ਼ਨ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹੋ ਜੀ?
ਹਾਂਜੀ, ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਾਂ, ਜਿਹਦੇ ਕਰਕੇ ਮਤਲਬ ਕਿ ਜਿਹੜੇ ਘੱਟ ਜ਼ਮੀਨ ਵਾਲੇ ਕਿਸਾਨ ਸੀਗੇ, ਜਿਨ੍ਹਾਂ ਕੋਲੇ ਕੋਈ ਸਾਧਨ ਨਹੀਂ ਸੀਗਾ, ਉਹਨਾਂ ਨੂੰ ਸਾਧਨ ਮਿਲ ਗਏ, ਹੈ ਨਾ ਜੀ, ਤੇ ਉਹਨਾਂ ਦੀ ਪਰਾਲੀ ਦਾ ਹੱਲ ਹੋ ਗਿਆ ਜੀ। ਧੰਨਵਾਦ ਜੀ।
ਮੇਰਾ ਨਾਮ ਹਿਤੇਸ਼ ਗੋਇਲ ਹੈ, ਮੈਂ CII foundation 'ਚ ਐਜ਼ ਅ ਪ੍ਰੋਜੈਕਟ ਕੋਆਰਡੀਨੇਟਰ ਕੰਮ ਕਰ ਰਿਹਾ। ਮੈਂ 2019 'ਚ ਜੁਆਇਨ ਕੀਤੀ ਸੀ CII foundation, ਮੈਨੂੰ ਅੱਜ 6 ਸਾਲ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ।
ਸਰ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਜੀ ਇਹ ਫਾਊਂਡੇਸ਼ਨ ਛੋਟੇ ਕਿਸਾਨਾਂ ਲਈ ਵਰਦਾਨ ਸਾਬਿਤ ਹੋ ਰਹੀ ਹੈ।
ਜੀ, ਅਸੀਂ ਕੀ ਕਰ ਰਹੇ ਹਾਂ ਸਰ, 2019 ਤੋਂ ਕੋਆਪਰੇਟਿਵ ਸੁਸਾਇਟੀਜ਼ ਨੂੰ ਅਡਾਪਟ ਕਰਕੇ ਉਹਨਾਂ ਨੂੰ free of cost implements provide ਕਰਾ ਰਹੇ ਹਾਂ, ਜਿਵੇਂ ਕਿ ਹੈਪੀ ਸੀਡਰਸ ਹੋ ਗਏ, ਸੁਪਰ ਸੀਡਰਸ ਹੋ ਗਏ, ਮਲਚਰਸ ਹੋ ਗਏ, ਰੋਟੋ ਸੀਡਰਸ ਹੋ ਗਏ, ਤਾਂ ਕਿ ਜਿਹੜੇ ਫਾਰਮਰਸ ਨੇ ਉਹ ਉਹਨਾਂ ਨੂੰ ਪਰਾਲੀ ਦੀ ਜਿਹੜੀ ਪਰਾਲੀ ਨੂੰ ਜਿਹੜੀ ਉਹਨਾਂ ਦਾ ਰਹਿੰਦ ਖੂੰਹਦ ਬਚ ਜਾਂਦੀ ਹੈ, ਉਹਨਾਂ ਨੂੰ ਅੱਗ ਨਾ ਲਗਾਉਣੀ ਪਵੇ, ਤਾਂ ਕਿ ਉਹ ਜਿਹੜੀ ਉਹਨਾਂ ਦੀ ਸਟਬਲ ਬਚ ਜਾਂਦੀ ਹੈ, ਉਹ ਇਨ ਸੀਟੂ ਮੈਨੇਜ ਕਰਕੇ ਵਿੱਚ ਹੀ ਪਰਾਲੀ ਨੂੰ ਆਪਣੀ ਮਿਲਾ ਲੈਣ, ਤਾਂ ਕਿ ਉਹਨਾਂ ਦੇ ਜਿਹੜੇ ਉਹ ਐਜ਼ ਅ ਖਾਦ ਯੂਜ਼ ਹੋਵੇ, ਤਾਂ ਉਹਨਾਂ ਦਾ ਜਿਹੜਾ ਝਾੜ ਹੈ ਉਹ ਵਧੇ, ਮਤਲਬ ਉਹਨਾਂ ਨੂੰ ਜਿਹੜੇ ਮਿੱਤਰ ਕੀੜੇ ਜਿਹੜੇ ਕਿ ਅੱਗ ਲਾਉਣ ਨਾਲ ਮਰ ਜਾਂਦੇ ਨੇ ਉਹ ਨਾ ਮਰਨ, ਜਿਹੜੇ ਕਿ ਪੇੜ ਸੜ ਜਾਂਦੇ ਨੇ ਪੇੜ ਨਾ ਸੜਨ, ਆਪਣਾ ਨਾ ਇਨਵਾਇਰਮੈਂਟ ਪੋਲਿਊਸ਼ਨ ਇੰਨਾ ਜ਼ਿਆਦਾ ਹੋ ਜਾਂਦਾ, ਧੂੰਆਂ ਇੰਨਾ ਨਾ ਹੋਵੇ। ਅਸੀਂ ਉਸ 'ਤੇ ਕੰਮ ਕਰ ਰਹੇ ਹਾਂ। ਅਸੀਂ ਲਾਸਟ 2 ਸਾਲਾਂ ਤੋਂ HDFC bank ਨਾਲ ਮਿਲ ਕੇ ਅਸੀਂ ਸੰਗਰੂਰ ਅਡੋਪਟ ਕੀਤਾ। ਸੰਗਰੂਰ ਦੇ ਅਸੀਂ 3 ਬਲਾਕਾਂ ਦੇ ਵਿੱਚ ਕੰਮ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਇਨਸੀਟੂ ਤਾਂ ਮਸ਼ੀਨਾਂ ਜਿਵੇਂ ਦੇ ਹੀ ਰਹੇ ਹਾਂ, ਅਸੀਂ 81 ਸੁਸਾਇਟੀ ਦੇ ਵਿੱਚ ਮਸ਼ੀਨਾਂ ਦਿੱਤੀਆਂ ਨੇ। ਉਹਦੇ ਨਾਲ ਨਾਲ ਅਸੀਂ ਇੱਕ FPO ਬਣਾਈ ਹੈ। FPO ਨੂੰ ਵਿੱਚ ਅਸੀਂ ਬੇਲਰਸ ਤੇ ਰੇਕਰਸ ਦਿੱਤੇ ਨੇ। ਬੇਲਰਸ ਤੇ ਰੇਕਰਸ ਦੇਣ ਤੋਂ ਬਾਅਦ ਅਸੀਂ ਫਾਰਮਰਸ ਨੂੰ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਤਾਂ ਇਨਸੀਟੂ ਕਰਨੀ ਹੈ ਉਹ ਇਨਸੀਟੂ ਕਰਨ, ਜਿਨ੍ਹਾਂ ਨੂੰ ਮਤਲਬ ਪ੍ਰੋਬਲਮ ਆ ਰਹੀ ਹੈ ਇਨਸੀਟੂ ਕਰਨ ਦੇ ਵਿੱਚ, ਉਹਨਾਂ ਦਾ ਅਸੀਂ ਕੀ ਹੈ, ਜਿਹੜੇ ਸਾਡੇ FPO members ਨੇ ਉਹ ਪਰਾਲੀ ਜਿਹੜੇ ਗੱਠਾਂ ਬਣਾ ਕੇ ਉਹਨਾਂ ਨੂੰ ਖੇਤ ਦੇ ਵਿੱਚੋਂ ਦੀ ਲੈ ਜਾਣਗੇ, ਉਹ ਡੰਪ ਬਣਾਉਣਗੇ, ਉਹ ਪੈਲੇਟੇਸ਼ਨ ਪਲਾਂਟ ਦੇ ਵਿੱਚ ਉਹ ਯੂਜ਼ ਕਰਨਗੇ। ਉਹ ਪੈਲੇਟੇਸ਼ਨ ਪਲਾਂਟ ਦੇ ਨਾਲ ਨਾਲ ਅਸੀਂ ਇੱਕ ਬਾਇਓਗੈਸ ਪਲਾਂਟ ਉਰੇ ਬਣਾ ਰਹੇ ਹਾਂ। ਬਾਇਓਗੈਸ ਪਲਾਂਟ ਦੇ ਵਿੱਚ ਜਿਹੜੀ ਕਿ ਪਰਾਲੀ ਹੈ ਉਹ ਯੂਜ਼ ਹੋਵੇ, ਤਾਂ ਕਿ ਉਹਦੀ ਜਿਹੜੀ ਗੈਸ ਹੈ ਉਹ ਗੁਰਦੁਆਰਾਸ ਦੇ ਵਿੱਚ ਉਹ ਯੂਜ਼ ਹੋ ਪਾਵੇ ਲੰਗਰ ਬਣਾਉਣ ਦੇ ਲਈ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਸਿੰਘ ਜੀ। ਸਾਨੂੰ ਮਤਲਬ CII foundation, HDFC bank ਮਸ਼ੀਨਾਂ ਦਿੱਤੀਆਂ ਹੋਈਆਂ ਨੇ ਜੀ ਸਾਨੂੰ। ਜੇ ਮਤਲਬ ਕਿਸੇ ਵੀ ਕਿਸਾਨ ਵੀਰ ਨੇ ਗੱਠਾਂ ਦੀ ਮਤਲਬ ਪਰਾਲੀ ਦੀ ਦਿੱਕਤ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਨੇ ਮਤਲਬ ਫੈਕਟਰੀ ਵੀ ਲਵਾਈ ਹੈ ਗਿੱਟੀਆਂ ਵਾਲੀ, ਆਪਣੇ ਆਪਦੇ ਡੰਪ ਨੇ। ਜੇ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਦਿੱਕਤ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸੰਪਰਕ ਨੰਬਰ
98788 13535।
ਸਤਿ ਸ੍ਰੀ ਅਕਾਲ।